ਇੱਕ ਬਹੁਤ ਹੀ ਸੌਖੇ ਤਰੀਕੇ ਨਾਲ ਦੁਪੱਟੇ ਦੇ ਉੱਪਰ ਲੈਸ ਲਗਾਉਣ ਲੱਗੀ ਹਾਂ। ਸਭ ਤੋਂ ਪਹਿਲਾਂ ਆਪਾਂ ਲੈਸ ਲੈ ਲੈਣੀ ਹੈ। ਸਿੱਧੀ ਵਾਲੀ ਸਾਈਡ ਮੇਰੀ ਨੀਚੇ ਵਾਲੀ ਸਾਈਡ ਹੈ। ਅਗਰ ਮੇਰਾ ਦੁਪੱਟਾ ਸਿੱਧਾ ਹੋਏ ਤਾਂ ਉਹਦੇ ਨਾਲ ਹੀ ਮੈਂ ਸਿੱਧੇ ਵਾਲੀ ਸਾਈਡ ਤੋਂ ਨੀਚੇ ਨੂੰ ਲੈਸ ਰੱਖ ਲਈ ਹੈ। 1-1 ਇੰਚ ਦੇ ਮਾਰਜਨ ਦੇ ਨਾਲ ਮੈਂ ਫੋਲਡ ਕਰਦੇ ਹੋਏ ਵਿੱਚ ਉਹਦੇ ਸੈਂਟਰ 'ਚ ਬਿਲਕੁਲ ਆਪਾਂ ਲੈਸ ਨੂੰ ਰੱਖ ਲੈਣਾ, ਜਿਸ ਤਰ੍ਹਾਂ ਮੈਂ ਤੁਹਾਨੂੰ ਵੀਡੀਓ 'ਚ ਦਿਖਾ ਰਹੀ ਹਾਂ ਉਸੇ ਤਰ੍ਹਾਂ। ਆਪਾਂ ਨੂੰ ਤਕਰੀਬਨ ਦੁਪੱਟੇ ਦੇ ਵਿੱਚੋਂ ਇਹ ਚੀਜ਼ ਦਿਖ ਜਾਂਦੀ ਹੁੰਦੀ ਹੈ ਕਿ ਆਪਾਂ ਕਿੰਨਾ ਮਾਰਜਨ ਰੱਖਣਾ ਜਾਂ ਆਪਾਂ ਕਿੰਨੀ ਜਿਹੜੀ ਆਪਣੀ ਲੇਸ ਉਹਨੂੰ ਸ਼ੋਅ ਕਰਨਾ। ਬਸ ਓਨੀ ਲੇਸ ਸ਼ੋਅ ਕਰਦੇ ਹੋਏ ਆਪਾਂ ਬਿਲਕੁਲ ਸਿੱਧੀਆਂ ਸਿੱਧੀਆਂ ਸਿਲਾਈਆਂ ਲਗਾਉਂਦੇ ਜਾਣਾ। ਜਦੋਂ ਆਪਾਂ ਕਾਰਨਰ ਤੇ ਆਣਾ ਜੀ, ਸਿੰਪਲ ਉਸੇ ਤਰ੍ਹਾਂ 1 ਇੰਚ ਦਾ ਮਾਰਜਨ ਆਪਾਂ ਦੂਸਰੀ ਸਾਈਡ ਤੋਂ ਵੀ ਲੈਣਾ, ਲੇਕਿਨ ਲੇਸ ਨੂੰ ਉਸੇ ਤਰ੍ਹਾਂ ਉੱਥੇ ਹੀ ਘੁਮਾ ਦੇਣਾ। ਉਹਦੇ ਲਈ ਆਪਾਂ ਨੂੰ ਕੋਈ ਮਾਰਜਨ ਐਕਸਟਰਾ ਨਹੀਂ ਲੈਣਾ। ਲੈਸ ਨੂੰ ਉੱਥੇ ਹੀ ਘੁਮਾ ਦੇਣਾ, ਲੇਕਿਨ ਉੱਪਰੋਂ ਆਪਾਂ ਫਿਰ 1 ਇੰਚ ਦਾ ਮਾਰਜਨ ਲੈ ਕੇ ਜਿਸ ਤਰ੍ਹਾਂ ਵੀਡੀਓ 'ਚ ਦਿਖਾ ਰਹੀ ਹਾਂ ਉਸੇ ਤਰ੍ਹਾਂ ਪੂਰੇ ਦੁਪੱਟੇ ਦੇ ਉੱਪਰ ਸਿਲਾਈ ਲਗਾ ਲੈਣੀ ਹੈ। ਉਸ ਤੋਂ ਬਾਅਦ ਜੀ ਬਸ ਆਲਮੋਸਟ ਆਪਣਾ ਕੰਮ ਡਨ ਹੋ ਗਿਆ। ਹੁਣ ਆਪਾਂ ਜਿਸ ਤਰ੍ਹਾਂ ਨਾਰਮਲ ਆਪਾਂ ਕੋਈ ਵੀ ਫੋਲਡ ਕਰਦੇ ਹਾਂ ਤੁਰਪਾਈ ਲਈ ਜਾਂ ਕੋਈ ਵੀ ਆਪਣਾ ਦੁਪੱਟਾ, ਉਸੇ ਤਰ੍ਹਾਂ ਇਹਨੂੰ ਫੋਲਡ ਕਰ ਦੇਣਾ ਚਾਰੋਂ ਸਾਈਡ ਤੇ। ਬਹੁਤ ਸੌਖੇ ਤਰੀਕੇ ਨਾਲ, ਬਹੁਤ ਫਿਨਿਸ਼ਿੰਗ ਨਾਲ ਲੈਸ ਲੱਗ ਜਾਂਦੀ ਹੈ। ਆਈਡੀਆ ਕਿੱਦਾਂ ਦਾ ਲੱਗਿਆ ਮੈਨੂੰ ਜ਼ਰੂਰ ਦੱਸਣਾ। ਅਗਰ ਥੋੜਾ ਜਿਹਾ ਵੀ ਪਸੰਦ ਆਇਆ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਜੀ। Thank you so much.